ਖਬਰਨਾਮਾ ਦੇਖ ਰਿਹਾ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਫਸੇ ਕਸੂਤੇ। ਕੀ ਪੰਜਾਬ ਦੇ ਹੁਣ ਭਗਵੰਤ ਮਾਨ ਤੇ ਵੱਡੀ ਕਾਰਵਾਈ ਹੋਵੇਗੀ? ਕਿਉਂਕਿ ਉਸ ਦੇ O S D ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਫਸਾ ਦਿੱਤਾ ਹੈ। ਇੱਕ ਪਾਸੇ ਕਿਹਾ ਜਾ ਰਿਹਾ ਹੈ ਕਿ ਅਸੀਂ ਇੱਕ ਇੱਕ ਪੈਸੇ ਦਾ ਹਿਸਾਬ ਰੱਖਦੇ ਹਾਂ ਤੇ ਦੂਸਰੇ ਪਾਸੇ ਪੰਜਾਬ ਦੇ ਪੈਸਿਆਂ ਉੱਤੇ ਗੁਲਛੱਰੇ ਉਡਾਏ ਜਾ ਰਹੇ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ-ਨਾਲ ਉਸ ਦੇ O S D ਵੱਲੋਂ ਯਾਨੀ ਕਿ ਦੋ ਮਹਿੰਗੀਆਂ ਗੱਡੀਆਂ ਗਿਫਟ ਕੀਤੀਆਂ ਗਈਆਂ, ਜਿਨ੍ਹਾਂ ਦੀ ਕੀਮਤ ਦੱਸੀ ਜਾ ਰਹੀ ਹੈ, ਇਹ ਪਰ ਗੱਡੀ ਦੀ ਕੀਮਤ ਹੈ ਛੱਤੀ ਲੱਖ ਰੁਪਏ। ਇਹ ਗੱਡੀਆਂ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ O S D Rajveer Singh Gharachowana ਨੂੰ ਕਿਉਂ ਗਿਫਟ ਕੀਤੀਆਂ ਗਈਆਂ? ਮਾਮਲਾ ਸਾਹਮਣੇ ਆਇਆ ਹੈ। ਅੱਜ ਕਾਨਫਰੰਸ ਕੀਤੀ ਗਈ ਅਤੇ ਕਾਨਫਰੰਸ ਦੇ ਵਿੱਚ ਰੱਜ ਕੇ ਖੁਲਾਸੇ ਕੀਤੇ ਗਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ। ਇੱਕ ਪਾਸੇ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ ਕਿ ਸਾਡੇ ਵਾਸਤੇ ਇਹ ਫੈਸਾ ਪੈਸਾ ਖਾਣਾ ਸਲਫਾਸ ਦੇ ਬਰਾਬਰ ਹੈ ਤੇ ਦੂਸਰੇ ਪਾਸੇ ਦੱਸਿਆ ਜਾ ਰਿਹਾ ਹੈ ਕਿ ਟੋਇਟਾ ਦੀਆਂ ਇੱਕ ਸੌ ਛੱਤੀ ਗੱਡੀਆਂ ਪੰਜਾਬ ਸਰਕਾਰ ਵੱਲੋਂ ਕੀਤੀਆਂ ਗਈਆਂ ਤੇ ਜੇਕਰ ਇੱਕ ਸੌ ਛੱਤੀ ਗੱਡੀਆਂ ਖਰੀਦੀਆਂ ਨੇ ਤਾਂ ਕੋਈ ਤੋਲ ਮੋਲ ਨਹੀਂ ਕੀਤਾ ਗਿਆ, ਵੱਧ ਘੱਟ ਨਹੀਂ ਕੀਤਾ ਗਿਆ। ਜਿੰਨਾ ਗੱਡੀਆਂ ਦਾ ਰੇਟ ਮੰਗਿਆ ਗਿਆ, ਓਨਾ ਪੰਜਾਬ ਸਰਕਾਰ ਵੱਲੋਂ ਪੇ ਕੀਤਾ ਗਿਆ। ਕੀ ਪੰਜਾਬ, ਹਾਲਾਂਕਿ ਉਹ ਗੱਡੀ ਆਮ ਜੇ ਬੰਦਾ ਖਰੀਦਦਾ ਹੈ ਤਾਂ ਉਸ ਨੂੰ ਪੰਜ ਤੋਂ ਦਸ ਲੱਖ ਗੱਡੀ ਉਹ ਸਸਤੀ ਪੈਂਦੀ ਹੈ, ਲੇਕਿਨ ਇੱਧਰ ਛੱਤੀ ਤੋਂ ਲੈ ਕੇ ਸੈਂਤੀ ਲੱਖ ਰੁਪਏ ਦੀ ਗੱਡੀ ਦਸ ਲੱਖ ਦੇ ਤੋਂ ਜ਼ਿਆਦਾ ਵੱਡੇ ਫਰਕ ਦੇ ਨਾਲ ਪੰਜਾਬ ਸਰਕਾਰ ਵੱਲੋਂ ਖਰੀਦੀਆਂ ਗਈਆਂ ਨੇ। ਯਾਨੀ ਕਿ ਪੰਜਾਬ ਦੇ ਪੈਸੇ ਨੂੰ ਇਹ ਕਿਹੜਾ ਚੋਰੀ ਦਾ ਮਾਲ ਸਮਝਿਆ ਹੋਇਆ ਹੈ? ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਜਿਹੜੀਆਂ ਗੱਡੀਆਂ ਪੰਜਾਬ ਪੁਲਿਸ ਨੂੰ ਦਿੱਤੀਆਂ ਗਈਆਂ ਨੇ ਟੋਇਟਾ, ਕੀ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪਤਾ ਕਿ ਉਹਨਾਂ ਦੀ ਬਾਰਗੇਨਿੰਗ, ਉਹਨਾਂ ਦਾ ਤੋਲ ਮੋਲ ਕਰ ਲੈਣਾ ਚਾਹੀਦਾ ਸੀ? ਦੇਸ਼ ਦੇ ਕਿਸੇ ਵੀ ਸੂਬੇ ਦੇ ਵਿੱਚੋਂ ਗੱਡੀਆਂ ਲਈਆਂ ਜਾ ਸਕਦੀਆਂ ਸੀ, ਪਰ ਗੱਡੀ ਦੇ ਵਿੱਚੋਂ ਦਸ ਲੱਖ ਦਾ ਫਾਇਦਾ ਹੋਣਾ ਸੀ। ਲੇਕਿਨ ਦੱਸਿਆ ਜਾ ਰਿਹਾ ਹੈ ਕਿ ਉਹ ਕਮਿਸ਼ਨ ਮਿਲਿਆ ਹੈ ਰਾਜਵੀਰ ਘਰਾਚੋਆਣਾ ਨੂੰ, ਯਾਨੀ ਕਿ ਛੱਤੀ ਤੇ ਛੱਤੀ ਲੱਖ, ਆਪੇ ਲਾ ਲਓ ਵੀ ਇੰਨੇ ਲੱਖ ਦੀਆਂ ਦੋ ਗੱਡੀਆਂ ਰਾਜਵੀਰ ਘਰਾਚੋਆਣਾ ਨੂੰ ਪੰਜਾਬ ਸਰਕਾਰ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਗਿਫਟ ਕੀਤੀਆਂ ਗਈਆਂ। ਤੇ ਨਾਲੇ ਕਹਿੰਦੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਿ ਅਸੀਂ ਰੁਪਈਏ ਰੁਪਈਏ ਦੇ ਦੇਣਦਾਰ ਹਾਂ, ਸਾਨੂੰ ਇੱਕ ਇੱਕ ਰੁਪਈਆ ਲੋੜੀਂਦਾ ਹੈ ਸਰਕਾਰ ਚਲਾਉਣ ਵਾਸਤੇ। ਤਾਂ ਫਿਰ ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਧੱਕਾ ਕਿਉਂ ਪੰਜਾਬ ਦੇ ਲੋਕਾਂ ਦੇ ਨਾਲ? ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸੋਚਣਾ ਚਾਹੀਦਾ ਹੈ। ਅੱਜ ਇਸ ਦੇ ਖੁਲਾਸੇ ਕਾਨਫਰੰਸ ਕਰਕੇ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਅਤੇ ਨਿਰਪੱਖ ਬੁਲਾਰੇ ਸੁਖਪਾਲ ਸਿੰਘ ਖਹਿਰਾ ਵੱਲੋਂ ਕੀਤੇ ਗਏ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੈਸੇ ਕਹਿੰਦੇ ਨੇ ਕਿ ਜੇਕਰ ਅਸੀਂ ਪੈਸਾ ਖਾਂਦੇ ਹਾਂ ਤੇ ਸਾਡੇ ਵਾਸਤੇ ਸਲਫਾਸ ਹੈ, ਸਾਡੇ ਵਾਸਤੇ ਜ਼ਹਿਰ ਹੈ, ਤੇ ਦੂਸਰੇ ਪਾਸੇ ਆਪਦੇ O S D ਨੂੰ ਛੱਤੀ ਛੱਤੀ ਲੱਖ ਦੀਆਂ ਦੋ ਗੱਡੀਆਂ ਗਿਫਟ ਕਰ ਦਿੱਤੀਆਂ ਕਿ ਉਸ ਨੇ ਕੰਪਨੀ ਦੇ ਨਾਲ ਸੌਦੇਬਾਜ਼ੀ ਕਰਾਈ ਹੈ। ਇਸ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਦੂਸਰੀਆਂ ਪਾਰਟੀਆਂ ਅਤੇ ਆਮ ਲੋਕਾਂ ਵੱਲੋਂ ਵੀ ਸ਼ਬਦੀ ਹਮਲੇ ਕੀਤੇ ਜਾ ਰਹੇ ਨੇ। ਇਹ ਖਬਰ ਪਤਾ ਲੱਗੀ ਹੈ ਸੁਖਪਾਲ ਸਿੰਘ ਖਹਿਰਾ ਤੋਂ। ਸੁਖਪਾਲ ਸਿੰਘ ਖਹਿਰਾ ਵੱਲੋਂ ਅੱਜ ਇਹ ਸਾਰੀਆਂ ਚੀਜ਼ਾਂ ਜਨਤਕ ਕੀਤੀਆਂ ਗਈਆਂ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਨਤਾ ਦੀ ਕਟਹਿਰੀ ਦੇ ਵਿੱਚ ਕਚਹਿਰੀ ਦੇ ਵਿੱਚ ਕਟਹਿਰੇ ਦੇ ਵਿੱਚ ਖੜਨਾ ਪਵੇਗਾ।